ਧਰਨੇ ਪ੍ਰਦਰਸ਼ਨ ਕਰਕੇ ਇਹਨਾਂ ਕਰਮਚਾਰੀਆਂ ਨੂੰ ਲੈਣੀ ਪੈਂਦੀ ਹੈ ਆਪਣੀ ਤਨਖਾਹ। ਤੁਸੀਂ ਜੁੜੇ ਹੋ Khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਲ ਕਰਦਾ ਹੈ। ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਨੂੰ ਇੱਕ ਵਧੀਆ ਸਿਹਤ ਸਹੂਲਤਾਂ ਦੇਣ ਲਈ ਜਿੱਥੇ ਦਾਅਵੇ ਕੀਤੇ ਜਾਂਦੇ ਨੇ, ਤਾਂ ਉਹਨਾਂ ਵੱਲੋਂ ਐਮਰਜੈਂਸੀ ਸੇਵਾਵਾਂ ਲਈ ਇੱਕ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ, ਪਰ ਇਸ ਪਾਇਲਟ ਪ੍ਰੋਜੈਕਟ ਹੈ ਤੇ ਕੰਮ ਕਰਦੇ ਕਰਮਚਾਰੀਆਂ ਨੂੰ ਸਮੇਂ ਸਿਰ ਤਨਖਾਹ ਨਹੀਂ ਮਿਲ ਰਹੀ, ਜਿਸ ਦੇ ਕਾਰਨ ਅਕਸਰ ਹੀ ਉਹਨਾਂ ਨੂੰ ਧਰਨੇ ਪ੍ਰਦਰਸ਼ਨ ਕਰਨੇ ਪੈਂਦੇ ਨੇ। ਅਜਿਹੀਆਂ ਇੱਕ ਤਸਵੀਰਾਂ ਫਿਰ ਨਿਕਲ ਕੇ ਸਾਹਮਣੇ ਆਈਆਂ ਫਰੀਦਕੋਟ ਦੀਆਂ। ਫਰੀਦਕੋਟ ਦੇ ਸਿਵਲ ਹਸਪਤਾਲ ਦੇ ਅਧੀਨ ਕੰਮ ਕਰਦੇ ਇਸ ਪਾਇਲਟ ਪ੍ਰੋਜੈਕਟ ਦੇ ਕਰਮਚਾਰੀਆਂ ਵੱਲੋਂ ਆਪਣੀਆਂ ਤਨਖਾਹਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ ਅਤੇ ਸਰਕਾਰ ਅੱਗੇ ਫਰਿਆਦ ਕੀਤੀ ਗਈ ਕਿ ਉਹਨਾਂ ਦੀਆਂ ਤਨਖਾਹਾਂ ਸਮੇਂ ਸਿਰ ਦਿੱਤੀਆਂ ਜਾਣ। ਤਾਂ ਦੂਜੇ ਪਾਸੇ ਪ੍ਰਸ਼ਾਸਨ ਅਧਿਕਾਰੀਆਂ ਦੇ ਆਸ਼ਵਾਸਨ ਤੋਂ ਬਾਅਦ ਇੱਕ ਵਾਰ ਜਿਹੜਾ ਧਰਨੇ ਨੂੰ ਮੁਅੱਤਲੀ ਕਰ ਦਿੱਤਾ ਗਿਆ ਹੈ ਅਤੇ ਸੋਮਵਾਰ ਤੱਕ ਕਿਹਾ ਗਿਆ ਕਿ ਉਹਨਾਂ ਦੀਆਂ ਤਨਖਾਹਾਂ ਉਹਨਾਂ ਦੇ ਖਾਤੇ ਵਿੱਚ ਪੈ ਜਾਣਗੀਆਂ। ਜਿੱਥੇ ਕਿ ਇਹ ਕਰਮਚਾਰੀ ਆਪਣੀਆਂ ਸਮੱਸਿਆ ਦੱਸ ਰਹੇ ਨੇ ਕਿ ਹਰ ਵਾਰ ਤਨਖਾਹ ਲਈ ਉਹਨਾਂ ਨੂੰ ਸੰਘਰਸ਼ ਕਰਨਾ ਪੈਂਦਾ ਹੈ, ਤਾਂ ਦੂਜੇ ਪਾਸੇ ਫਰੀਦਕੋਟ ਦੇ ਸਿਵਲ ਸਰਜਨ ਚੰਦਰ ਸ਼ੇਖਰ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਸਰਕਾਰ ਦੇ ਧਿਆਨ ਦੇ ਵਿੱਚ ਇਹ ਲਿਆ ਦਿੱਤਾ ਗਿਆ ਹੈ ਅਤੇ ਸੋਮਵਾਰ ਤੱਕ ਇਹਨਾਂ ਦੀਆਂ ਤਨਖਾਹਾਂ ਪੈ ਜਾਣਗੀਆਂ। ਉਹਨੇ ਕਿਹਾ ਕਿ ਸਰਕਾਰ ਦੇ ਇਹ ਪਾਇਲਟ ਪ੍ਰੋਜੈਕਟ ਹੈ ਅਤੇ ਇਹ 6 ਮਹੀਨਿਆਂ ਬਾਅਦ ਦੁਬਾਰਾ ਰੀਨਿਊ ਕੀਤਾ ਜਾਂਦਾ ਹੈ ਅਤੇ ਸਰਕਾਰ ਦੀ ਹਜੇ ਇਹਨਾਂ ਨੂੰ ਪੱਕੇ ਕਰਨ ਦੀ ਜਾਂ ਹੋਰ ਕੋਈ ਤਰਵੀਜ ਨਹੀਂ ਅਤੇ ਜਿਵੇਂ ਹੀ ਸਰਕਾਰ ਵੱਲੋਂ ਤਨਖਾਹ ਜਾਰੀ ਕੀਤੀ ਜਾਂਦੀ ਹੈ, ਉਹ ਇਹਨਾਂ ਦੇ ਖਾਤਿਆਂ ਵਿੱਚ ਆ ਜਾਵੇਗੀ। ਤੁਸੀਂ ਵੀ ਸੁਣੋ ਇਸ ਬਾਰੇ ਹੋਰ ਕੀ ਕਹਿੰਦੇ ਨੇ ਕਰਮਚਾਰੀ ਅਤੇ ਸਿਵਲ ਸਰਜਨ ਫਰੀਦਕੋਟ।
ਭਾਈ ਜੀ, ਸਾਨੂੰ ਧਰਨੇ ਤੇ ਬਹਿ ਕੇ ਬਿਲਕੁਲ ਵੀ ਚੰਗਾ ਨਹੀਂ ਲੱਗ ਰਿਹਾ। ਸਾਨੂੰ ਮਜਬੂਰ ਕੀਤਾ ਗਿਆ ਧਰਨੇ ਤੇ ਬੈਠਣ ਵਾਸਤੇ। ਸਾਡੇ ਸਾਥੀ 6 ਮਹੀਨਿਆਂ ਤੋਂ ਉੱਠ ਕੇ ਵਿਲਕ ਰਹੇ ਆ ਤਨਖਾਹਾਂ ਨੂੰ ਕਿ ਤਨਖਾਹਾਂ ਅੱਜ ਆਉਂਦੀਆਂ, ਅੱਜ ਆਉਂਦੀਆਂ, ਕੋਈ ਤਨਖਾਹ ਨਹੀਂ ਕਿਸੇ ਦੀ ਆਈ ਗੀ। ਠੀਕ ਹੈ, ਸਰਕਾਰ ਨੇ ਜਦੋਂ ਪ੍ਰੋਜੈਕਟ ਚਲਾਇਆ, ਨਾਲ ਬਜਟ ਵੀ ਲੈ ਕੇ ਆਈ ਹੈ। ਠੀਕ ਹੈ, ਜਦੋਂ ਅਸੀਂ ਆਪਦੇ ਉੱਚ ਅਧਿਕਾਰੀਆਂ ਨਾਲ ਗੱਲ ਕਰਦੇ, ਉਹ ਕਹਿੰਦੇ ਬਜਟ ਨਹੀਂ ਆਇਆ। ਠੀਕ ਹੈ, ਅੱਜ ਤਨਖਾਹ ਪਾਉਂਦੇ ਆ, ਕੱਲ੍ਹ ਗੱਲ ਕਰਦੇ ਆ, ਉੱਪਰ ਗੱਲ ਕੀਤੀ ਆ, ਕੋਈ ਤਨਖਾਹ ਨਹੀਂ ਆਈਗੀ। ਮਜਬੂਰਨ ਸਾਨੂੰ ਸਾਰੇ ਆਊਟਸੋਰਸ ਸੈਂਟਰ ਤੇ ਸਾਨੂੰ ਓਪੀਡੀ ਵਗੈਰਾ ਬੰਦ ਕਰਨੀ ਪਈ ਆ। ਨਹੀਂ ਅਸੀਂ ਜਮਾਂ ਨਹੀਂ ਚਾਹੁੰਦੇ ਕਿ ਕਿਸੇ ਆਮ ਪਬਲਿਕ ਕੋਈ ਡਿਸਟਰਬ ਹੋਵੇ। ਅਸੀਂ ਤਾਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਤਨਖਾਹਾਂ ਪਾਈਆਂ ਜਾਣ ਤਾਂ ਜੋ ਸਾਰੀਆਂ ਸੇਵਾਵਾਂ ਸਹੀ ਤਰ੍ਹਾਂ ਚੱਲ ਸਕਣ।
ਤੇ ਅਸੀਂ ਹੁਣ ਮਜਬੂਰ ਹੋ ਕੇ ਧਰਨਾ ਲਾਇਆ ਤੇ ਪਰ ਸਾਡੀ ਮਜਬੂਰੀ ਆ ਜੀ, ਅਸੀਂ ਲੋਕਾਂ ਨੂੰ ਖੱਜਲ ਖੁਆਰ ਨਹੀਂ ਕਰਨਾ ਚਾਹੁੰਦੇ, ਪਰ ਸਰਕਾਰ ਸਾਨੂੰ ਖੱਜਲ ਖੁਆਰ ਕਰ ਰਹੀ ਆ। ਆਏ ਵਾਰੀ ਸਾਨੂੰ ਧਰਨਾ ਲਾਉਣਾ ਪੈਂਦਾ, ਤਨਖਾਹ ਸਾਨੂੰ ਧਰਨੇ ਲਾ ਲਾ ਕੇ, ਤਰਲੇ ਮਿੰਨਤਾਂ ਕੱਢ ਕੇ ਲੈਣੀ ਪੈਂਦੀ ਹੈ ਜੀ। ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਜੀ, ਕਿਰਪਾ ਕਰਕੇ ਜਿਹੜੀ ਸਾਡੀ 5 ਮਹੀਨਿਆਂ ਦੀ ਬਣਦੀ ਤਨਖਾਹ, ਉਹ ਸਾਨੂੰ ਦੇ ਦਿੱਤੀ ਜਾਵੇ। ਉਸ ਤੋਂ ਬਾਅਦ ਜਿਹੜਾ ਸਾਡਾ ਤਨਖਾਹ ਦਾ ਜਿਹੜਾ ਸਿਸਟਮ ਆ, ਉਹ ਕੋਈ ਪ੍ਰੋਪਰ ਕੋਈ ਚੈਨਲ ਰਿਵਿਊ ਜਿਵੇਂ ਕੋਈ ਬਣਿਆ ਹੁੰਦਾ ਸਿਸਟਮ, ਤਨਖਾਹ ਕਿਵੇਂ ਦੇਣੀ ਮੁਲਾਜ਼ਮਾਂ ਨੂੰ, ਉਹ ਇਸ ਤਰ੍ਹਾਂ ਬਣਾਇਆ ਜਾਵੇ ਵੀ ਸਾਨੂੰ ਅੱਗੇ ਤੋਂ ਮਹੀਨੇ ਦੀ ਮਹੀਨੇ ਤਨਖਾਹ ਮਿਲੇ। ਸਾਡੇ ਨਾਲ ਆਪਣੇ ਸਿਵਲ ਹਸਪਤਾਲ ਫਰੀਦਕੋਟ ਦੇ ਵਿੱਚ ਆਯੁਸ਼ਮਾਨ ਦੇ ਵਿੱਚ ਕੰਮ ਕਰ ਰਹੇ ਆ ਪੰਜ EMPLOYEE, ਉਹਨਾਂ ਨੂੰ 2 ਮਹੀਨਿਆਂ ਤੋਂ ਹੋ ਗਏ, ਉਹਨਾਂ ਨੂੰ ਤਨਖਾਹ ਨਹੀਂ ਮਿਲੀ ਹਾਲੇ ਤੱਕ। ਸਾਡੇ ਨਾਲ ਕੋਟਕਪੂਰੇ ਤੋਂ ਕੁਝ ਸਾਥੀ ਆਏ ਆ, ਇਹ ਆਪਣਾ ਆਕਸੀਜਨ ਪਲਾਂਟ ਆਪਰੇਟਰ ਆ ਜੀ, ਇਹ 17 ਜਣੇ ਆ ਜੀ, ਇਹਨਾਂ ਨੂੰ ਵੀ ਪਿਛਲੇ 2 ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ ਜੀ। ਅਸੀਂ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਵੀ ਸਾਨੂੰ ਨਾ ਇਸ ਤਰ੍ਹਾਂ ਤੰਗ ਪਰੇਸ਼ਾਨ ਕੀਤਾ ਜਾਵੇ ਤੇ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਨਹੀਂ ਤਾਂ ਸਾਨੂੰ ਕੋਈ ਵੱਡਾ ਸੰਘਰਸ਼ ਵਿੱਢਣਾ ਪੈਣਾਗਾ।
ਦਾ ਪੇ ਦਾ ਇਸ਼ੂ ਸੀਗਾ ਜੀ।
ਇੱਕ ਗਰੁੱਪ ਦੀ ਪੇ ਟ੍ਰਾਂਸਫਰ ਹੋ ਚੁੱਕੀ ਹੈ, ਉਹਨਾਂ ਦੇ ਖਾਤਿਆਂ 'ਚ ਭੇਜੀ ਜਾ ਚੁੱਕੀ ਹੈ। 24 ਬੰਦੇ ਪਾਇਲਟ ਪ੍ਰੋਜੈਕਟ ਵਾਲੇ ਹੈ, ਉਹਨਾਂ ਦੀ ਸਾਡੀ ਉੱਚ ਅਧਿਕਾਰੀਆਂ ਨਾਲ ਗੱਲ ਹੋ ਗਈ ਹੈ ਤੇ ਉਹਨਾਂ ਨੇ ਭਰੋਸਾ ਦਿੱਤਾ ਹੈ ਵੀ ਪੇ ਮੰਡੇ ਤੱਕ ਆ ਜਾਏਗੀ, ਤਾਂ ਅਸੀਂ ਮੰਡੇ ਉਹ ਵੀ ਟ੍ਰਾਂਸਫਰ ਕਰ ਦਾਂਗੇ।
ਸਰ, ਜਿਹੜੇ ਪਾਇਲਟ ਪ੍ਰੋਜੈਕਟ ਵਾਲੇ ਆ, ਉਹਨਾਂ ਵੱਲੋਂ ਵਾਰ-ਵਾਰ ਦੋਸ਼ ਲਗਾਇਆ ਜਾ ਰਿਹਾ ਵੀ ਸਾਨੂੰ ਤਨਖਾਹ ਲੈਣ ਵਾਸਤੇ ਹਰ ਵਾਰ ਧਰਨਾ ਲਗਾਉਣਾ ਪੈਂਦਾ।
ਕਿਉਂਕਿ ਇਹ ਪਾਇਲਟ ਪ੍ਰੋਜੈਕਟ ਇੱਕ ਟੈਂਪਰੇਰੀ ਪ੍ਰੋਜੈਕਟ ਹੁੰਦਾ ਹੈ। ਇਹ ਇੱਕ ਰੂਟੀਨ ਸਰਵਿਸ ਜਿਹੜੀਆਂ ਹੁੰਦੀਆਂ, ਉਹਨਾਂ 'ਚ ਇੱਕ ਤਾਂ ਹੁੰਦਾ ਜਿਹੜਾ ਪੱਕੇ ਸਾਡੇ ਕੰਮ ਹੈ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੁੰਦੀ। ਪਾਇਲਟ ਪ੍ਰੋਜੈਕਟ ਲਿਮਟਿਡ ਟਾਈਮ ਲਈ ਸਰਕਾਰ ਵੱਲੋਂ ਚਲਾਇਆ ਜਾਂਦਾ ਹੈ। ਜਿੰਨਾ ਚਿਰ ਇਸ ਨੂੰ ਪੂਰੀ ਵਿੱਤੀ ਪ੍ਰਵਾਨਗੀ ਨਹੀਂ ਮਿਲਦੀ, ਓਨਾ ਚਿਰ ਇਹਨਾਂ ਦੀ ਪੇ ਰੈਗੂਲਰ ਕਰਨੀ ਸੰਭਵ ਨਹੀਂ ਹੁੰਦੀ, ਕਿਉਂਕਿ ਪਾਇਲਟ ਪ੍ਰੋਜੈਕਟ ਦਾ ਮਤਲਬ ਹੀ ਇਹੀ ਹੁੰਦਾ ਹੈ ਵੀ ਇਹ ਕੁਝ ਸਮੇਂ ਲਈ ਪ੍ਰੋਜੈਕਟ ਨੂੰ ਸੈਂਕਸ਼ਨ ਦਿੱਤੀ ਹੈ। ਇਹਨਾਂ ਮੁਲਾਜ਼ਮਾਂ ਦੀ ਸਿਰਫ 90 ਦਿਨ ਲਈ ਭਰਤੀ ਕੀਤੀ ਗਈ ਸੀ, ਤਾਂ ਇਹ ਪਾਇਲਟ ਪ੍ਰੋਜੈਕਟ ਜਿੰਨਾ ਚਿਰ ਰੈਗੂਲਰ ਨਹੀਂ ਹੁੰਦਾ, ਤਾਂ ਸਰਕਾਰ ਨੂੰ ਹਰ ਵਾਰੀ 6-6 ਮਹੀਨੇ ਦੀ ਮਨਜ਼ੂਰੀ ਲੈਣੀ ਪੈਂਦੀ ਹੈ। ਇੱਕ ਵਿੱਤ ਵਿਭਾਗ ਦਾ ਸਿਸਟਮ ਹੈ। ਦੇਖੋ, ਜਿਹੜੀ ਕੋਈ ਵੀ ਸਰਕਾਰ ਦਾ ਸਿਸਟਮ ਹੈ, ਵਿੱਤੀ ਸਿਸਟਮ ਨੂੰ ਅਸੀਂ ਬਾਈਪਾਸ ਨਹੀਂ ਕਰ ਸਕਦੇ। ਸਾਡੀਆਂ ਪੋਸਟਾਂ ਤੇ ਵੀ ਸੈਂਕਸ਼ਨ ਆਉਂਦੀ ਹੈ। ਤਾਂ ਇਹਨਾਂ ਦਾ ਕਿਉਂਕਿ ਇਹ ਪ੍ਰੋਜੈਕਟ ਅਧੀਨ ਹੈ, ਇਸ ਕਰਕੇ ਇਹਨਾਂ ਨੂੰ ਪ੍ਰੋਬਲਮ ਆ ਰਹੀ ਹੈ। ਇਸ ਮਾਮਲੇ ਦੇ ਵਿੱਚ ਫਾਈਨਾਂਸ ਡਿਪਾਰਟਮੈਂਟ ਨੂੰ ਰੈਗੂਲਰਲੀ ਇਹਨਾਂ ਦੀ ਜਿਹੜੀ ਹੈਗੀ ਹੈ ਰੈਗੂਲਰ ਪ੍ਰਵਾਨਗੀ ਲਈ ਕੇਸ ਭੇਜਿਆ ਹੋਇਆ ਹੈ। ਜਦੋਂ ਇਹਨਾਂ ਦੀ ਪੂਰੀ ਵਿੱਤੀ ਪ੍ਰਵਾਨਗੀ ਆ ਜਾਏਗੀ, ਫਿਰ ਇਹਨਾਂ ਦੀ ਪੇ ਟਾਈਮ ਤੇ ਆਉਣੀ ਸ਼ੁਰੂ ਹੋ ਜਾਏਗੀ।
ਸਰ, ਵੈਸੇ ਜੇ ਗੱਲ ਕਰੀਏ ਤਾਂ ਤਨਖਾਹ ਇਹਨਾਂ ਨੂੰ ਜਿਹੜੀ ਸੈਲਰੀ ਮਿਲਣੀ ਹੈ, ਕਿਸ ਆਧਾਰ ਤੇ ਕਿਸ ਤਰ੍ਹਾਂ ਮਿਲਦੀ ਹੈ, ਕਿਸ ਸਕੀਮ ਦੇ?
ਇਹ ਇੱਕ ਨਾ ਟੈਂਪਰੇਰੀ ਪ੍ਰੋਜੈਕਟ ਹੈ ਨਾ ਜੀ, ਉਸ ਚੋਂ ਤਨਖਾਹ ਦੇ ਰਹੇ ਆ। ਇਹਨਾਂ ਦੀ ਕੋਈ ਹਜੇ ਰੈਗੂਲਰ ਪ੍ਰੋਜੈਕਟ ਨਹੀਂ ਹੈ ਜਿਹੜਾ ਪਾਇਲਟ ਪ੍ਰੋਜੈਕਟ ਹੈ। ਉਹ ਉਹਨਾਂ ਨੇ ਧਰਨਾ ਚੁੱਕ ਲਿਆ ਤੇ ਉਹਨਾਂ ਨੂੰ ਭਰੋਸਾ ਦੇ ਦਿੱਤਾ ਗਿਆ।
ਫਿਰ ਅੱਗੇ ਸਿਹਤ ਸੇਵਾਵਾਂ ਕਿਸ ਤਰ੍ਹਾਂ ਰਹਿਣਗੀਆਂ?
ਵਧੀਆ, ਨਿਰੰਤਰ ਵਧੀਆ ਸਿਹਤ ਸੇਵਾਵਾਂ ਦਿੱਤੀਆਂ ਜਾਣਗੀਆਂ।